ਤਾਂ ਇੱਕ ਅਜਿਹਾ ਮਾਮਲਾ ਸਾਹਮਣੇ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਪੁੱਤ ਦੇ ਵੱਲੋਂ ਆਪਣੀ ਸਹੇਲੀ ਦੇ ਨਾਲ ਮਿਲ ਕੇ ਆਪਣੇ ਹੀ ਘਰ ਦੇ ਉੱਪਰ ਇੱਟਾਂ ਰੋੜੇ ਚਲਾਏ ਜਾਂਦੇ ਨੇ। ਮਾਮਲਾ ਲੁਧਿਆਣਾ ਦਾ ਦੱਸਿਆ ਜਾ ਰਿਹਾ, ਇੰਦਰਾਪੁਰੀ ਕਲੋਨੀ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ ਨਸ਼ੇੜੀ ਪੁੱਤ ਸੀਗਾ, ਨਸ਼ੇ ਕਰਦਾ ਸੀਗਾ, ਘਰਦਿਆਂ ਦਾ ਜਿਉਣਾ ਦੁੱਭਰ ਕਰ ਰੱਖਿਆ ਸੀ, ਜਿਸ ਤੋਂ ਬਾਅਦ ਉਸ ਪਰਿਵਾਰ ਨੇ ਆਪਣੇ ਪੁੱਤ ਨੂੰ ਬੇਦਖਲ ਕਰਤਾ। 2021 ਦੇ ਵਿੱਚ ਉਸ ਨੂੰ ਬੇਦਖਲ ਕੀਤਾ ਸੀਗਾ। ਉਸ ਤੋਂ ਬਾਅਦ ਉਹ ਅਚਾਨਕ ਰਾਤ ਨੂੰ ਆਉਂਦਾ ਹੈ, ਆਪਣੀ ਸਹੇਲੀ ਦੇ ਨਾਲ ਆਉਂਦਾ ਹੈ। ਆਪਣੀ ਸਹੇਲੀ ਦੇ ਨਾਲ ਜਦੋਂ ਆਉਂਦਾ ਹੈ ਤਾਂ ਘਰ ਦੇ ਉੱਪਰ ਪੱਥਰ ਮਾਰਦਾ ਹੈ, ਇੱਟਾਂ ਰੋੜੇ ਮਾਰਦਾ ਹੈ ਤੇ ਬਰਾਬਰ ਜਿਹੜੀ ਉਸਦੀ ਪ੍ਰੇਮਿਕਾ ਸੀਗੀ ਉਸ ਦੇ ਵੱਲੋਂ ਵੀ ਜਿਹੜੇ ਨੇ ਇੱਟਾਂ ਰੋੜੇ ਚਲਾਏ ਜਾਂਦੇ ਨੇ ਘਰ ਦੇ ਉੱਪਰ। ਉਸ ਤੋਂ ਬਾਅਦ ਉਹ ਦੋਵੇਂ ਜਾਣੇ ਉੱਥੋਂ ਚਲੇ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਪੂਰੀ ਜਿਹੜੀ ਘਟਨਾ ਹੈ ਕੈਦ ਹੋ ਗਈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਅੱਧੀ ਰਾਤ ਨੂੰ ਇੱਕ ਮੁੰਡੇ ਤੇ ਕੁੜੀ ਦੇ ਵੱਲੋਂ ਘਰ ਦੇ ਉੱਪਰ ਪੱਥਰ ਮਾਰੇ ਜਾ ਰਹੇ ਨੇ, ਇੱਟਾਂ ਰੋੜੇ ਜਿਹੜੇ ਨੇ ਚਲਾਏ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ, ਮਾਂ ਨੇ ਦੱਸਿਆ ਕਿ ਮੇਰਾ ਪੁੱਤ ਨਸ਼ੇੜੀ ਹੈ, ਜਿਸ ਕਰਕੇ ਮੈਂ ਉਸ ਨੂੰ ਬੇਦਖਲ ਕਰਤਾ ਸੀਗਾ। ਉਸ ਤੋਂ ਬਾਅਦ ਅਚਾਨਕ ਹੀ ਆਉਂਦਾ, ਇਸ ਕੁੜੀ ਦੇ ਨਾਲ ਨਜਾਇਜ਼ ਸਬੰਧ ਹੈਗੇ ਨੇ ਉਸਦੇ, ਕਿਉਂਕਿ ਉਹ ਵਿਆਹੀ ਹੋਈ ਹੈ। ਉਸ ਤੋਂ ਬਾਅਦ ਸਾਡੇ ਘਰ ਦੇ ਬਾਹਰ ਆ ਕੇ ਅਜਿਹੀ ਹਰਕਤ ਜਿਹੜੀ ਆ ਕੀਤੀ ਗਈ ਹੈ। ਉਸ ਤੋਂ ਬਾਅਦ ਜਦੋਂ ਵੱਡੇ ਭਰਾ ਦਾ ਹੀ ਕਹਿਣਾ ਕਿ ਛੋਟਾ ਭਰਾ ਸੀਗਾ, ਨਸ਼ੇ ਦਾ ਆਦੀ ਸੀਗਾ, ਉਸ ਤੋਂ ਬਾਅਦ ਅਸੀਂ ਬੇਦਖਲ ਕਰ ਦਿੱਤਾ ਕਿਉਂਕਿ ਉਸਨੇ ਸਾਡਾ ਜਿਉਣਾ ਦੁੱਭਰ ਕਰ ਰੱਖਿਆ ਸੀਗਾ। ਉਸ ਤੋਂ ਬਾਅਦ ਅਚਾਨਕ ਇਹ ਘਟਨਾ ਵਾਪਰ ਜਾਂਦੀ ਹੈ। ਉਸ ਤੋਂ ਬਾਅਦ ਪੂਰੀ ਗੱਲਬਾਤ ਜਿਹੜੀ ਪੂਰੀ ਕਹਾਣੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਦੀ ਉਹ ਮੰਗ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਨੇ। ਕੀ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਭਾਈ ਜੀ, ਕੀ ਨਾਮ ਹੈਗਾ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਭਾਈ ਇਹੀ ਤਾਜਪੁਰ ਰੋਡ, ਇੰਦਰਾਪੁਰੀ, 1 ਨੰਬਰ ਗਲੀ। ਨਾਮ ਮੇਰਾ ਰਣਜੀਤ ਸਿੰਘ ਹੈ ਜੀ।
ਜੀ ਸਰ, ਕੀ ਗੱਲ ਕੀ ਹੋਈ ਹੈ ਜਿਹੜਾ ਤੁਸੀਂ ਅੱਜ ਬੁਲਾਇਆ ਇੱਥੇ?
ਸਰ, ਮੇਰਾ ਹੈਗਾ ਛੋਟਾ ਭਰਾ ਸੀ, ਉਹਨੂੰ ਬੇਦਖਲ ਕੀਤਾ ਹੋਇਆ ਵਾ ਅਤੇ ਉਹ ਕਿਸੇ ਬਾਹਰ ਕੁੜੀ ਨਾਲ ਰਹਿੰਦਾ ਪਿਆ ਵਾ, ਉਹ ਪਹਿਲਾਂ ਹੀ ਵਿਆਹੀ ਹੋਈ ਆ ਅਤੇ ਉਹ ਘਰੇ ਵੜਨ ਦੀ ਕੋਸ਼ਿਸ਼ ਕਰਦਾ ਪਿਆ, ਅਸੀਂ ਬੇਦਖਲ ਕੀਤਾ ਹੋਇਆ ਜੀ ਉਹਨੂੰ।
ਜੀ। ਅੱਛਾ।
ਹਾਂਜੀ।
ਕੀ ਮਤਲਬ ਕਾਰਨ ਕੀ ਸੀਗਾ ਜਿਹੜਾ ਇੱਥੇ ਲੜਾਈ ਝਗੜਾ ਕਰਨ ਆਇਆ ਸੀ?
ਸਰ, ਉਹ ਕਹਿ ਰਿਹਾ ਕਿ ਮੈਨੂੰ ਘਰ ਦੇ ਅੰਦਰ ਐਂਟਰ ਕਰੋ ਕਿ ਮੈਂ ਘਰੇ ਰਹਿਣਾ ਆ। ਅਸੀਂ ਉਹਨੂੰ ਬੇਦਖਲ ਕੀਤਾ ਹੋਇਆ ਵਾ, ਉਹ ਸਾਡੇ ਕਹਿਣੇ ਤੋਂ ਬਾਹਰ ਆ ਜੀ। ਉਹ 2021 ਦਾ ਬੇਦਖਲ ਕੀਤਾ ਹੋਇਆ ਜੀ ਅਸੀਂ ਉਹਨੂੰ।
ਅੱਛਾ।
ਹਾਂਜੀ।
ਕੋਈ ਕੰਪਲੇਂਟ ਵੀ ਕੀਤੀ ਹੈ ਤੁਸੀਂ?
ਕੰਪਲੇਂਟ ਕੀਤੀ ਹੋਈ ਹੈ ਜੀ, 7 ਨੰਬਰ ਡਿਵੀਜ਼ਨ 'ਚ ਕੀਤੀ ਹੈ ਜੀ।
ਅੱਛਾ।
ਹਾਂਜੀ।
ਤੇ ਮਤਲਬ ਕੌਣ ਕੌਣ ਸੀਗਾ ਜਿਹੜੇ ਰਾਤੀ ਹਮਲਾ ਕੀਤੇ ਇਹ ਤੇ ਘਰ ਜਾ ਕੇ ਤੁਹਾਡੇ?
ਇਹ ਦੋ ਜਣੇ ਸੀਗੇ ਸਰ।
ਅੱਛਾ।
ਅਤੇ ਗਗਨਦੀਪ ਸੀਗਾ ਅਤੇ ਕਿਰਨਾ ਸੀਗੀ।
ਅੱਛਾ।
ਹਾਂਜੀ।
ਜਿਹੜੀ ਕਿਰਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਗਲੀ ਦੇ ਵਿੱਚ ਹੀ ਰਹਿੰਦੇ ਆ ਸਰ।
ਅੱਛਾ।
ਤੇ ਕੀ ਮੰਗ ਕਰ ਰਹੇ ਹੋ ਸਰ ਹੁਣ?
ਇਹ ਮੰਗ ਸਾਡੀ ਜਗ੍ਹਾ 'ਚ ਹਿੱਸਾ ਭਾਲਦੇ ਪਏ ਆ ਜੀ।
ਅੱਛਾ।
ਤੇ ਅਸੀਂ ਬੇਦਖਲ ਕੀਤਾ ਹੋਇਆ ਸਰ, ਉਹ ਕੁੜੀ ਪਹਿਲਾਂ ਹੀ ਵਿਆਹੀ ਹੋਈ ਹੈ ਇਸ ਕਰਕੇ।
ਅੱਛਾ, ਮਤਲਬ ਕੋਈ ਅੱਗੇ ਵੀ ਤੁਹਾਡੇ ਤੇ ਇਹਦਾ ਹਮਲਾ ਕੀਤਾ ਜੀ ਉਹਨੇ?
ਹਾਂਜੀ। ਅੱਗੇ ਵੀ ਸਰ ਉਹ ਕੁੜੀ ਦੇ ਘਰਦਿਆਂ ਵੱਲੋਂ ਸਾਡੇ ਤੇ ਬਹੁਤ ਹਮਲੇ ਹੋ ਚੁੱਕੇ ਹੋਏ ਆ, ਅਸੀਂ ਸਿਰ ਪੜਵਾਏ ਆ, ਬਹੁਤ ਨੁਕਸਾਨ ਹੋਇਆ ਜੀ।
ਅੱਛਾ।
ਸਾਡੇ ਦਰਵਾਜ਼ੇ ਬਾੜੀਆਂ ਦੇਖੋ ਜੀ, ਸਾਡੇ ਘਰ ਦਾ ਹਾਲ ਬਹੁਤ ਮਾੜਾ ਕੀਤਾ ਉਹਨਾਂ ਨੇ।
ਅੱਛਾ।
ਕਈ ਸਾਲ ਹੋ ਗਏ ਜੀ ਸਾਡੇ ਇਹਨਾਂ ਦੇ ਨਾਲ ਬਹੁਤ ਚੱਕਰ ਚੱਲਦੇ ਲੜਾਈਆਂ ਦੇ, ਸਾਡੇ ਉਲਟੇ ਪਰਚੇ ਸਾਡੇ ਤੇ ਪੈਂਦੇ ਨੇ।
ਅੱਛਾ, ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਮੂਹਰੇ ਜੀ ਇਹੀ ਬੇਨਤੀ ਹੈ ਜੀ, ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ।
ਠੀਕ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ।
ਜੀ, ਕਿਹੜਾ ਮਹੱਲਾ, ਕਿਹੜਾ ਮਾਤਾ ਜੀ ਵਾਲਾ?
ਇਹ ਇੰਦਰਾਪੁਰੀ ਤਾਜਪੁਰ ਰੋਡ ਹੈ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਮਾਤਾ ਜੀ, ਜਿਹੜਾ ਰਾਤੀ ਲੜਾਈ ਦਾ ਕਾਰਨ ਕੀ ਸੀ?
ਬੇਟਾ, ਉਹ ਨਾ ਮੁੰਡਾ ਸਾਡਾ ਨਸ਼ੇ ਨੁਸ਼ੇ ਕਰਦਾ ਵਾ, ਇਸ ਕਰਕੇ ਆ ਕੇ ਸਾਨੂੰ ਲੜਾਈ ਲੜਾਈ ਕਰਦਾ ਵਾ ਤੇ ਦਬਕਾਉਂਦਾ ਵਾ।
ਅੱਛਾ।
ਕਹਿੰਦਾ ਮੈਨੂੰ ਇੱਥੋਂ ਜਗ੍ਹਾ ਦੇ ਵਿੱਚੋਂ ਹਿੱਸਾ ਦੇਵੋ।
ਅੱਛਾ।
ਹਾਂਜੀ।
ਤੇ ਕਿੰਨੇ ਸਾਲ ਤੋਂ ਤੁਸੀਂ ਇਹਨੂੰ ਬੇਦਖਲ ਕੀਤਾ ਜੀ?
ਇਹਨੂੰ ਕਿੰਨੇ ਸਾਲ ਹੋ ਗਏ ਜੀ ਬੇਦਖਲ ਕੀਤੇ ਨੂੰ? ਹਾਂ,
ਹਾਂਜੀ, ਕਿੰਨੇ ਸਾਲ ਹੋ ਗਏ?
2.5 ਸਾਲ।
2.5 ਸਾਲ ਬੇਦਖਲ ਨੂੰ ਹੋ ਗਏ ਇਹਨੂੰ।
ਹਾਂਜੀ।
ਤੇ ਕੀ ਮੰਗ ਕਰ ਰਹੇ ਤੁਸੀਂ ਪੁਲਿਸ ਅੱਗੇ ਹੁਣ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ ਵਾ ਵੀ ਅਸੀਂ ਉਹਨੇ ਉਹ ਕੁੜੀ ਆ ਜਿਹੜੀ ਨਜਾਇਜ਼ ਸੰਬੰਧ ਨੇ ਉਹਦੇ ਨਾਲ, ਉਹਦੇ ਨਾਲ ਰਹਿ ਰਹੀ ਆ ਤੇ ਉਹ ਕਹਿੰਦੀ ਆ ਮੈਨੂੰ ਘਰੇ ਵਾੜੋ, ਉਹ ਵੀ ਕਹਿੰਦਾ ਵੀ ਉਹ ਵੀ ਕਹਿੰਦੀ ਆ।
ਅੱਛਾ, ਠੀਕ।
ਸਾਨੂੰ ਦੁਖੀ ਕਰਦਾ ਉਹ ਬਹੁਤ ਜੀ।
ਠੀਕ।
ਹਾਂ।